ਪਰ ਮੈਂ ਛੱਡ ਕੇ ਮਜਬੂਰੀ ਆਪਣੇ ਪੁਰਾਣੇ ਕੋਠੀ ਚੱਲਾਂ, ਮੈਂ ਮੁਹੱਲਾ ਛੱਡ ਕੇ ਜਾ ਰਿਹਾ।
ਬੈਕ ਸਾਈਡ ਹੈਗੀ ਹੈ ਜੀ, ਉਧਰ ਜਾ ਕੇ ਦੇਖੋ, ਜੇ ਕੋਈ ਉਸ ਜਿਹੜੇ ਸੀਵਰੇਜ ਦੇ ਢੱਕਣ ਹੈਗੇ ਆ, ਉਹ ਸਾਰੇ ਟੁੱਟੇ ਪਏ ਆ, ਗਲੀ ਸਾਰੀ ਬੈਠੀ ਪਈ ਹੈ। ਜੇ ਉਧਰ ਕੋਈ ਵੀ ਹੈਗਾ, ਉਹ ਡਿੱਗ ਸਕਦਾ।
ਦੇਖੋ, ਸਾਰੇ ਬਾਜ਼ਾਰ ਨੂੰ ਪਰੇਸ਼ਾਨੀ ਤੇ ਹੈ ਹੀ ਆ। ਜਿਹੜੇ ਘਰ 'ਚ ਪਾਣੀ ਪੀਂਦੇ ਆ, ਉਹਨਾਂ ਨੂੰ ਸੀਵਰੇਜ ਦਾ ਪਾਣੀ ਮਿਲ ਰਿਹਾ ਪੀਣ ਨੂੰ।
ਕਿਸੇ ਦੇ ਜ਼ਮੀਰ ਜਾਗਣਾ ਚਾਹੀਦਾ ਕਿ ਆਪਾਂ ਇਸ ਮਹੱਲੇ ਦੇ ਵਿੱਚ ਇੰਨੇ ਨਿਵਾਸੀ ਆ, ਵੋਟਾਂ ਲੈਣੀਆਂ, ਵੋਟਾਂ ਆ ਗਈਆਂ ਹੈਗੀਆਂ ਸਭ ਨੇ। ਵੋਟਾਂ ਲੈਣ ਲਈ ਘਰ ਘਰ ਜਦੋਂ ਆਣਗੇ, ਕੀ ਉਹ ਇਹਨਾਂ ਹਾਲਾਤਾਂ 'ਚ ਆਣਗੇ?
ਘਰ ਦੀਆਂ ਦੀਵਾਰਾਂ ਜੋ ਉਹ ਡਿੱਗਣ ਦੇ ਅਸਾਰ ਬਣ ਸਕਦੇ ਨੇ, ਛੱਤਾਂ ਡਿੱਗਣ ਦੇ ਅਸਾਰ ਬਣ ਸਕਦੇ, ਜਿਸ ਨਾਲ ਇੱਕ ਭਾਰੀ ਘਟਨਾ ਜੋ ਵਾਪਰਨ ਦਾ ਖਦਸ਼ਾ ਪੈਦਾ ਹੋ ਰਿਹਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ G B C update. Punjab ਸਰਕਾਰ ਵੱਲੋਂ ਸਫਾਈ ਦੇ ਨਾਮ ਤੇ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਤੇ ਵ- ਵੱਖ-ਵੱਖ ਤਰ੍ਹਾਂ ਦੇ ਪ੍ਰਚਾਰ ਵੀ ਕੀਤੇ ਜਾ ਰਹੇ ਨੇ। ਹੁਸ਼ਿਆਰਪੁਰ ਤੋਂ ਕੇ- ਕੈਬਨਿਟ ਮੰਤਰੀ ਸ਼੍ਰੀ ਬ੍ਰਹਮ ਸ਼ੰਕਰ ਜਿੰਪਾ ਵੱਲੋਂ ਵੀ ਸਫਾਈ ਮੁਹਿੰਮ ਸ਼ੁਰੂ ਕੀਤੀ ਗਈ ਸੀ, ਪਰ ਮੌਜੂਦਾ ਹਾਲਾਤ ਜੋ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਹੁਸ਼ਿਆਰਪੁਰ ਦੇ ਇੱਕ ਮੁਹੱਲੇ ਵਿੱਚ ਜੋ ਗਲੀ ਦੀ ਪੁਟਾਈ ਕੀਤੀ ਗਈ ਹੈ, ਪਰ ਉਸ ਦੀ ਮੁਰੰਮਤ ਜੋ ਨਹੀਂ ਕੀਤੀ ਜਾ ਰਹੀ। ਇਸ ਸੰਬੰਧੀ ਮੁਹੱਲਾ ਵਾਸੀਆਂ ਵੱਲੋਂ ਇਕੱਠਿਆਂ ਹੋ ਕੇ ਇਸ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਸੋ ਸਾਡੇ ਨਾਲ ਮੌਜੂਦ ਨੇ ਹੁਸ਼ਿਆਰਪੁਰ ਤੋਂ ਉਸ ਮੁਹੱਲੇ ਦੇ ਨਿਵਾਸੀ, ਜਿਨ੍ਹਾਂ ਅਸੀਂ ਗੱਲਬਾਤ ਕਰਦੇ ਹਾਂ ਤੇ ਪੂਰਾ ਇਹ ਮਾਮਲਾ ਜਾਣਦੇ ਹਾਂ, ਕੀ ਇਹ ਮਾਮਲਾ ਤੇ ਕਿਉਂ ਇਹ ਗਲੀ ਦੀ ਪੁਟਾਈ ਕੀਤੀ ਗਈ ਹੈ। ਹਾਂਜੀ, ਸ- ਅਹ ਸਤਿ ਸ਼੍ਰੀ ਅਕਾਲ, ਸਵਾਗਤ ਹੈ G B C update ਦੇ ਵਿੱਚ।
ਜੀ, ਮੇਰਾ ਨਾਮ ਰੋਹਿਤ ਕੁਮਾਰ ਆ, ਮੈਂ ਇਸ ਮਹੱਲੇ ਦਾ ਨਿਵਾਸੀ ਹਾਂ।
ਇਹ ਕਿਹੜਾ ਵਾਰਡ ਨੂੰ ਪੈਂਦਾ?
ਵਾਰਡ ਨੰਬਰ ਚੌਂਤੀ ਹੈਗਾ।
ਤੇ ਮੁਹੱਲਾ ਕਿਹੜਾ ਜੀ?
ਗਲੀ ਮੌਲਵੀਆਂ, ਕੱਚਾ ਟੋਬਾ।
ਤੇ ਸਰ, ਕੀ ਮਾਮਲਾ ਹੋਇਆ? ਇਹ ਜਿਹੜੀ ਗਲੀ ਦੀ ਪੁਟਾਈ ਕੀਤੀ ਪਈ ਹੈ, ਪਰ ਅਜੇ ਤੱਕ ਇਸ ਦਾ ਜੋ ਵਿਕਾਸ ਹੈ ਉਹ ਨਹੀਂ ਹੋ ਰਿਹਾ।
ਸਰ, ਪਾਣੀ ਦੀ ਬਹੁਤ ਵੱਡੀ ਸਮੱਸਿਆ ਸੀ ਇੱਥੇ। ਸੀਵਰੇਜ ਦੇ ਨਾਲ ਮਿਕਸ ਹੋ ਕੇ ਪਾਣੀ ਆ ਰਿਹਾ ਲੋਕਾਂ ਦੇ ਘਰਾਂ ਦੇ ਵਿੱਚ। ਇਹ ਅੱਜ ਦੀ ਨਹੀਂ, ਬਹੁਤ ਪੁਰਾਣੀ ਸਮੱਸਿਆ। ਆਪਾਂ ਕਈ ਵਾਰੀ ਇਸ ਚੀਜ਼ ਨੂੰ ਕਰਵਾ ਚੁੱਕੇ ਆ, ਕਹਿ ਚੁੱਕੇ ਆ, ਤੇ ਹਰ ਵਾਰੀ ਸੀਵਰੇਜ ਦੀ ਸਫਾਈ ਕਰਨ ਤੋਂ ਬਾਅਦ ਕਿਹਾ ਜਾਂਦਾ ਕਿ ਪਾਣੀ ਹੁਣ ਸਾਫ਼ ਹੋ ਗਿਆ, ਸੀਵਰੇਜ ਦੀ ਮਿਕਸਿੰਗ ਨਹੀਂ ਹੋਏਗੀ। ਲੇਕਿਨ ਜਿਨ੍ਹਾਂ ਦਿਨਾਂ 'ਚ ਸੀਵਰੇਜ ਫੁੱਲ ਹੋ ਜਾਂਦੇ ਆ ਜਾਂ ਕਿਸੇ ਕਾਰਨ ਬਲੌਕ ਹੋ ਜਾਂਦੇ ਹਨ, ਉਹਨਾਂ ਦਿਨਾਂ 'ਚ ਘਰਾਂ ਦੇ ਵਿੱਚ ਪਾਣੀ ਗੰਦਾ ਆਉਣਾ ਸ਼ੁਰੂ ਹੋ ਜਾਂਦਾ ਹੈ। ਔਰ ਉਸ ਤੋਂ ਬਾਅਦ ਅ, ਪਾਣੀ ਜਦੋਂ ਗ- ਸਫਾਈ ਕਰਵਾਈ ਜਾਂਦੀ ਆ, ਹਰ ਫਿਰ ਮਹੀਨੇ ਸਾਨੂੰ ਆਪਣੀਆਂ ਆਪਣੀਆਂ ਟੈਂਕੀਆਂ ਦਾ ਖਰਚਾ ਅਲੱਗ ਤੋਂ ਕਰਨਾ ਪੈਂਦਾ ਹੈ, ਕਿਉਂਕਿ ਉਹਨਾਂ ਨੂੰ ਵੀ ਸਾਫ਼ ਕਰਵਾਉਣਾ ਸਾਡੇ ਲਈ ਜ਼ਰੂਰੀ ਹੋ ਜਾਂਦਾ ਹੈ, ਨਹੀਂ ਤਾਂ ਪਾਣੀ ਦੇ ਵਿੱਚ ਬਹੁਤ ਜ਼ਿਆਦਾ ਸਮੈਲ ਆਉਂਦੀ ਹੈ। ਉਹਦੇ ਮੱਦੇਨਜ਼ਰ ਇਹ ਕੰਮ ਸ਼ੁਰੂਆਤ ਕੀਤੀ ਗਈ ਸੀ ਕਿ ਇਹਨੂੰ ਦੇਖਿਆ ਜਾਵੇ ਕਿੱਥੋਂ ਆ। ਜਦੋਂ ਇਹਨਾਂ ਨੂੰ ਇੱਥੋਂ ਮਹੱਲੇ ਚੋਂ ਲੇਡੀਜ਼ ਨੇ ਕੰਪਲੇਂਟ ਕੀਤੀ ਕਿ ਆ ਸਾਡੇ ਪ੍ਰੋਬਲਮ ਆ ਰਹੀ ਆ ਤੇ ਤੁਸੀਂ ਇਸ ਚੀਜ਼ ਨੂੰ ਦੇਖਦੇ ਹੋਏ ਵੀ ਇਹਨੂੰ ਕੰਮ ਕਰਵਾਇਆ ਜਾਵੇ। ਇਹਨੂੰ ਮਾਰਚ ਮਹੀਨੇ ਸ਼ੁਰੂ ਕੀਤਾ ਗਿਆ ਸੀ, ਜਿਹੜਾ ਕਿ ਅੱਜ ਅੱਠ ਅਪ੍ਰੈਲ ਹੋ ਚੁੱਕੀ ਆ। ਇਸ ਚੀਜ਼ ਨੂੰ ਜਲਦੀ ਕ- ਖਤਮ ਕਰਨ ਦੀ ਆਪਾਂ ਗੁਜ਼ਾਰਿਸ਼ ਕੀਤੀ ਸੀ, ਲੇਕਿਨ ਉਹ ਬਾਰ-ਬਾਰ ਵੀ ਨਹੀਂ ਖਤਮ ਹੋ ਰਹੀ। ਮਹੱਲੇ ਦਾ ਮੇਨ ਰਸਤਾ ਇਹੀ ਆ, ਇਸ ਮਹੱਲੇ ਦੇ ਵਿੱਚ ਆਣਾ ਜਾਣਾ ਇਸੇ ਰਸਤੇ ਤੋਂ ਆ। ਹੋਰ ਕੋਈ ਐਂਟਰੀ ਪੁਆਇੰਟ ਜਿਹੜਾ ਹੈਗਾ ਉਹ ਛੋਟਾ। ਔਰ ਦੂਸਰਾ ਨੰਬਰ ਤੇ ਤੁਸੀਂ ਉਹਨੂੰ ਵੀ ਚੈੱਕ ਕਰੋ ਕਿ ਉਧਰੋਂ ਆਣਾ ਕਿੰਨਾ ਕੁ ਸਾਡੇ ਲਈ ਸੁਰੱਖਿਅਤ ਆ, ਕਿਉਂਕਿ ਉਧਰਲੇ ਜਿੰਨੇ ਵੀ ਗਟਰ ਆ, ਕਿਸੇ ਵੇਲੇ ਵੀ ਗਟਰ ਥੱਲੇ ਬਹਿ ਸਕਦੇ ਆ, ਗਲੀ ਬੈਠੀ ਹੋਈ ਆ। ਇਸ ਬਾਰੇ ਵੀ ਆਪਾਂ ਕਈ ਵਾਰੀ ਇਸ ਚੀਜ਼ ਨੂੰ ਆਪਾਂ ਐਮਸੀ ਸਾਹਿਬ ਨੂੰ ਦੱਸ ਚੁੱਕੇ ਆ। ਐਮਸੀ ਸਾਹਿਬ ਕਹਿੰਦੇ ਆ ਕਿ ਮੈਂ ਅੱਗੇ ਰਿਪੋਰਟ ਦਿੱਤੀ ਹੋਈ ਆ।
ਕੌਣ ਐਮਸੀ ਕੌਣ ਨੇ ਜੀ?
ਇਹ ਸਾਡੇ ਐਮਸੀ ਸਾਹਿਬ ਹੈਗੇ ਅਗਰਵਾਲ ਸਾਹਿਬ, ਵਿਜੇ ਅਗਰਵਾਲ ਜੀ ਇੱਥੇ ਦੇ ਐਮਸੀ ਹੈਗੇ ਆ।
ਆਪਾਂ ਇਹ ਨਹੀਂ ਕਹਿੰਦੇ ਕਿ ਉਹਨਾਂ ਦਾ ਕਿਤੇ ਕੰਮ ਨਹੀਂ ਰੁਕਿਆ ਹੋਊਗਾ, ਆਪਾਂ ਉਹਨਾਂ ਨੂੰ ਕਹੀ ਆ ਕਈ ਵਾਰੀ ਕੰਮ ਜਲਦੀ ਹੋ ਵੀ ਜਾਂਦੇ ਆ, ਲੇਕਿਨ ਆਹ ਕੰਮ ਜਿਹੜਾ ਹੈਗਾ, ਜਿਹੜਾ ਕਿ ਪਾਣੀ ਦੀ ਸਮੱਸਿਆ ਦਾ ਕੰਮ ਸੀਗਾ, ਇਹਨੂੰ ਹਰ ਹਾਲਾਤ 'ਚ ਜਲਦੀ ਤੋਂ ਜਲਦੀ ਮੁਕਾਉਣਾ ਚਾਹੀਦਾ ਸੀ। ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਅਸੀਂ ਇੱਥੇ ਇਨਸਾਨ ਬਸਦੇ ਹਾਂ। ਸਭ ਤੋਂ ਵੱਡੀ ਸਮੱਸਿਆ ਜਿਹੜੇ ਦੁਕਾਨਦਾਰ ਇੱਥੋਂ ਡੇਲੀ ਸਵੇਰੇ ਸ਼ਾਮ ਜਾਂਦੇ ਆ, ਗੋਰਾ ਗੇਟ ਜਾਂਦੇ, ਸਾਡੇ ਭਾਬੀ ਹੋਣਾ ਦਾ ਦੁਕਾਨ ਹੈਗੀ ਆ ਗੋਰਾ ਗੇਟ, ਇਹਨਾਂ ਦਾ ਘਰ ਗੋਰਾ ਗੇਟ ਦੇ ਵਿੱਚ ਦੁਕਾਨ ਹੈਗੀ ਆ, ਇਹਨਾਂ ਦਾ ਦਿਨ ਦੇ ਵਿੱਚ ਵੀਹ ਪੱਚੀ ਚੱਕਰ ਲੱਗਦੇ ਆ, ਬਹੁਤ ਮੁਸ਼ਕਲ ਹੋ ਰਹੀ ਹੈ। ਬਜ਼ੁਰਗ ਨੂੰ ਕੋਈ ਐਮਰਜੈਂਸੀ ਹੋ ਜਾਵੇ, ਆਪਾਂ ਗੱਡੀ 'ਚ ਲੈ ਕੇ ਨਹੀਂ ਜਾ ਸਕਦੇ, ਇੱਥੋਂ ਚੱਕ ਕੇ ਕਿੱਦਾਂ ਲੈ ਕੇ ਜਾਵਾਂਗੇ? ਕੋਈ ਕਿਸੇ ਦੇ ਘਰ 'ਚ ਕੋਈ ਦੁੱਖ ਤਕਲੀਫ ਆ ਜਾਊਗੀ ਤੇ ਆਪਾਂ ਕੀ ਹੱਲ ਕਰਾਂਗੇ? ਸਾਡੇ ਰਿਸ਼ਤੇਦਾਰ ਵੀ ਇਸ ਮੁਹੱਲੇ 'ਚ ਆਉਣ ਤੋਂ ਹੁਣ ਗੁਰੇਜ਼ ਕਰਦੇ ਆ ਕਿ ਆਪਾਂ ਕਿੱਦਾਂ ਆਈਏ ਤੁਹਾਡੇ ਮੁਹੱਲੇ 'ਚ, ਤਾਂ ਬਹੁਤ ਬੁਰੀ ਹਾਲਤ ਆ, ਆਪਾਂ ਬੁਲਾ ਹੀ ਨਹੀਂ ਸਕਦੇ ਕਿਸੇ ਨੂੰ। ਤੇ ਮੈਂ ਤਾਂ ਇਹੀ ਕਹੂੰਗਾ ਕਿ ਅ, ਹੁਸ਼ਿਆਰਪੁਰ ਪ੍ਰਸ਼ਾਸਨ ਨੂੰ ਕਿ ਇਸ ਚੀਜ਼ ਦਾ ਜਲਦੀ ਤੋਂ ਜਲਦੀ ਸਾਡਾ ਹੱਲ ਕੀਤਾ ਜਾਵੇ ਤਾਂ ਕਿ ਇਹ ਪਾਣੀ ਦੀ ਸਮੱਸਿਆ ਵੀ ਠੀਕ ਹੋਵੇ ਔਰ ਇਹਦੇ ਉੱਤੇ ਰੈਗੂਲਰ ਕੰਮ ਕਰਕੇ ਇਹਨੂੰ ਜਲਦੀ ਤੋਂ ਜਲਦੀ ਠੀਕ ਕੀਤਾ ਜਾਵੇ। ਧੰਨਵਾਦ।
ਸੋ ਇੱਕ ਚੀਜ਼ ਹੋਰ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ ਕਿ ਇੱਥੇ ਜਿਹੜਾ ਪਾਣੀ ਇਕੱਠਾ ਹੋਇਆ, ਸੀਵਰੇਜ ਦਾ ਪਾਣੀ, ਗੰਦਾ ਪਾਣੀ, ਔਰ ਇੱਥੇ ਮੱਖੀ ਮੱਛਰ ਨਾਲ ਵੀ ਭਰਨ- ਭਰਦਾ ਜਾ ਰਿਹਾ। ਸਿਹਤ ਵਿਭਾਗ ਵੱਲੋਂ ਵੀ ਵੱਖ-ਵੱਖ ਹਦਾਇਤਾਂ ਦਿੱਤੀਆਂ ਜਾ ਰਹੀਆਂ ਸੀ ਕਿ ਜੋ ਵੀ ਮੱਖੀ ਮੱਛਰ ਹੈ ਉਸ ਦੀ ਸਫਾਈ ਵੀ ਕੀਤੀ ਜਾਵੇਗੀ ਤੇ ਜੋ ਡੇਂਗੂ ਦੀ ਬਿਮਾਰੀ ਆ ਲਗਾਤਾਰ ਦਿਨ ਬ ਦਿਨ ਵੱਧਦੀ ਜਾ ਰਹੀ ਸੀ। ਸੋ ਇਸ ਮੁਹੱਲੇ ਦੇ ਵਿੱਚ ਵੀ ਡੇਂਗੂ ਦਾ ਖਤਰਾ ਵੱਧਦਾ ਨਜ਼ਰ ਆ ਰਿਹਾ। ਸੋ ਸਾਡਾ ਹੋਰ ਵੀ ਮੁਹੱਲਾ ਵਾਸੀ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅ, ਕੀ ਨਾਮ ਹੈ?
ਰਿਚਾ ਸ਼ਰਮਾ।
ਇਹ ਕਿਵੇਂ ਦੇਖਦੇ ਹੋ ਕਿ ਇਹ ਜਿਹੜਾ ਅ, ਪਟਾਈ ਕੀਤੀ ਗਈ ਹੈ ਤੇ ਇਸ ਨੂੰ ਪੂਰਾ ਨਹੀਂ ਕੀਤਾ ਜਾ ਰਿਹਾ, ਤੇ ਕਿੰਨਾ ਟਾਈਮ ਹੋ ਗਿਆ, ਤੇ ਕੀ ਕਹਿਣਾ ਚਾਹੋਗੇ ਇਸ ਸੰਬੰਧ?
ਹੋਲੀ ਦਾ ਇਹਨਾਂ ਨੇ ਸ਼ੁਰੂ ਕੀਤਾ ਹੋਇਆ ਸੀਗਾ ਕੰਮ, ਪਰ ਸਾਨੂੰ ਵੀ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ। ਆਉਣ ਵਾਲੇ ਬੱਚੇ ਵੀ, ਜੋ ਕੋਈ ਛੁੱਟੀਆਂ ਸੀਗੀਆਂ, ਥੋੜ੍ਹਾ ਖੇਲਣਾ ਸੀ, ਕੁਝ ਵੀ ਕਰਨਾ, ਉਹਨਾਂ ਦਾ ਵੀ ਟਾਈਮ ਜਿਹੜਾ ਉਹ ਇੱਦਾਂ ਹੀ ਨਿਕਲ ਗਿਆ। ਜੇ ਆਉਣਾ ਜਾਣਾ ਹੋਵੇ, ਸਾਡੇ ਘਰ ਵੀ ਬਜ਼ੁਰਗ ਹੈਗੇ ਆ, ਹੈਲ ਮਤਲਬ ਕਿ ਉਹਨਾਂ ਨੂੰ ਬਿਮਾਰ ਹੈ ਸ਼ਮਾਰ, ਅਸੀਂ ਲੈ ਕੇ ਜਾਣਾ ਹੋਵੇ ਕੁਝ ਵੀ, ਸਾਨੂੰ ਉਹਦੀ ਵੀ ਦਿੱਕਤ ਆਏਗੀ। ਅਤੇ ਬਹੁਤ ਵਾਰ ਬੋਲਿਆ ਵੀ, ਸਮਝਾਇਆ ਵੀ, ਠੀਕ ਹੈ, ਉਹ ਸਾਰੇ ਕੰਮ ਕਰਦੇ ਆ, ਅਸੀਂ ਇਹ ਨਹੀਂ ਕਹਿੰਦੇ ਕਿ ਉਹ ਕੰਮ ਨਹੀਂ ਕਰਦੇ, ਪਰ ਸਾਨੂੰ ਹੁਣ ਇਸ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਕੇ ਹੀ ਇਹ ਕਦਮ ਚੱਕਿਆ। ਇੱਕ ਮਹੀਨਾ ਹੋ ਗਿਆ ਜਿਹੜਾ ਸਾਨੂੰ ਇਹਨਾਂ ਨੇ ਮਤਲਬ ਕਿ ਕਿ ਨਹੀਂ ਕੰਮ ਹੋਇਆ। ਹੁਣ ਇਹ ਕੰਮ ਹੋਊਗਾ ਜਲਦੀ ਜਲਦੀ, ਹੁਣ ਆਸ਼ਾ ਤਾਂ ਇਹੀ ਕਰਦੇ ਹਾਂ ਕਿ ਸ਼ਾਇਦ ਉਹ ਜਲਦੀ ਸੁਣਨ ਅਤੇ ਜਲਦੀ ਤੋਂ ਜਲਦੀ ਕੰਮ ਹੋਊਗਾ।
ਕਰੀਬ ਇੱਕ ਮਹੀਨੇ ਤੋਂ ਇੱਕ ਸਿਰਫ ਉਮੀਦ ਦੇ ਸਹਾਰੇ ਬੈਠੇ ਨੇ ਕਿ ਕੰਮ ਕਿੱਦਣ ਪੂਰਾ ਹੋਏਗਾ ਤੇ ਇੱਥੋਂ ਇਹਨਾਂ ਜੋ ਲੰਘਣ ਦੀ ਆਸਾਨੀ ਹੋਏਗੀ। ਇੱਕ ਗੱਡੀ ਦੀ ਗੱਲ ਤਾਂ ਇੱਕ ਪਾਸੇ ਰਹੀ, ਤਾਂ ਐਕਟਿਵਾ, ਬਾਈਕ, ਮੋਟਰਸਾਈਕਲ ਵੀ ਜੋ ਵਹੀਕਲ ਨੇ ਉਹ ਵੀ ਇੱਥੋਂ ਨਿਕਲਣਾ ਉਹਨਾਂ ਵਾਸਤੇ ਮੁਸ਼ਕਲ ਹੋ ਗਿਆ। ਪੈਦਲ ਲਾਂਘਾ ਵੀ ਜੋ ਅ, ਮੁਸ਼ਕਲ ਨਾਲ ਹੀ ਇੱਥੋਂ ਲੰਘਿਆ ਜਾ ਰਿਹਾ। ਕੀ ਨਾਮ ਹੈ ਜੀ?
ਸਵਾਤੀ ਸ਼ਰਮਾ।
ਤੁਹਾਡੇ ਘਰ ਕਿਹੜਾ ਜੀ?
ਫਰੰਟ ਤੇ ਪਹਿਲਾ ਨੰਬਰ ਤੇ।
ਪਹਿਲੇ ਨੰਬਰ ਤੇ ਘਰ ਹੈ। ਤੁਹਾਡੇ ਘਰ ਦੇ ਕੋਲ ਹੀ ਖੁਦਾਈ ਕੀਤੀ ਗਈ ਹੈ ਤੇ ਕਿਹਦੀ ਕਿੱਦਾਂ ਦੀ ਸਮੱਸਿਆ ਤੁਹਾਨੂੰ ਆਉਂਦੀ ਪਈ ਜੀ?
ਐਕਚੁਅਲੀ ਦਰਵਾਜ਼ਾ ਵਗੈਰਾ ਜਦੋਂ ਖੋਲ੍ਹਦੇ, ਇੱਕ ਤਾਂ ਨਿਕਲਣ ਦੀ ਬੜੀ ਪ੍ਰੋਬਲਮ ਹੈ ਸਭ ਤੋਂ ਵੱਡੀ, ਔਰ ਸੈਕੰਡਲੀ ਜਦੋਂ ਦਰਵਾਜ਼ਾ ਖੋਲ੍ਹਦੇ ਮੱਛਰ ਇੰਨੇ ਜ਼ਿਆਦਾ ਹੈ, ਪਾਣੀ ਇੱਥੇ ਬਲੋਕੇਜ ਹੋਈ ਹੋਈ ਹੈ ਤੇ ਮੱਛਰ ਜਿੰਨੇ ਹੀ ਜਿੱਦੇ ਦਰਵਾਜ਼ਾ ਖੋਲ੍ਹੋ ਮੱਖੀਆਂ ਮੱਛਰ ਸਭ ਅੰਦਰ ਆਉਂਦੇ ਹੈ ਤੇ ਉਹਦੇ ਨਾਲ ਬਹੁਤ ਪ੍ਰੋਬਲਮ ਹੋ ਰਹੀ ਹੈ, ਕਿਉਂਕਿ ਅੱਜ ਕੱਲ੍ਹ ਪਤਾ ਤੁਹਾਨੂੰ ਕਿ ਮੌਸਮ ਵੀ ਇੱਦਾਂ ਦਾ ਹੈ, ਬਿਮਾਰੀਆਂ ਦਾ ਵੀ ਘਰ ਹੈਗਾ ਇਹ ਪਾਣੀ ਵਗੈਰਾ ਇਕੱਠਾ ਹੋਣਾ, ਤੇ ਬਹੁਤ ਪ੍ਰੋਬਲਮ ਹੋ ਰਹੀ ਹੈ ਕਰਕੇ ਕਿਤੇ ਜਾਣਾ ਹੋਵੇ ਤਾਂ ਪ੍ਰੋਬਲਮ ਹੈ, ਕਿਸੇ ਨੇ ਆਉਣਾ ਹੋਵੇ ਤਾਂ ਪ੍ਰੋਬਲਮ ਹੈ।
ਤੇ ਇਸ ਕਰਕੇ ਬਹੁਤ ਜ਼ਿਆਦਾ ਪ੍ਰੋਬਲਮ ਹੋ ਰਹੀ ਹੈ ਔਰ ਕਾਫੀ ਦਿਨ ਹੋ ਗਏ, ਆਲਮੋਸਟ ਵਨ ਮੰਥ ਹੋ ਗਿਆ।
ਤੁਹਾਡਾ ਤੁਹਾਡਾ ਜਿਹੜਾ ਘਰ ਦਾ ਦਰਵਾਜ਼ਾ ਵੀ ਇਹਦੇ ਵੱਲ ਹੀ ਖੁੱਲਦਾ ਜੀ?
ਹਾਂਜੀ ਹਾਂਜੀ, ਬਿਲਕੁਲ ਗਲੀ 'ਚ ਹੀ ਖੁੱਲਦਾ ਹੈ, ਬਿਲਕੁਲ ਸਾਹਮਣੇ ਹੀ ਹੈ ਖੁੱਲਦਾ, ਬਿਲਕੁਲ।
ਜਿੱਥੇ ਪਟਾਈ ਕੀਤੀ ਗਈ ਉੱਥੇ ਦਰਵਾਜ਼ਾ ਖੁੱਲਦਾ? ਠੀਕ ਹੈ, ਤੇ ਕਿਹੜਾ ਮੁਹੱਲਾ ਪੈਂਦਾ ਤੁਹਾਡਾ ਜੀ?
ਇਹੀ ਮਹੱਲਾ ਜੀ, ਮੌਲਵੀਆ ਮਹੱਲਾ, ਕੱਚਾ ਟੋਬਾ।
ਮੌਲੀਆ ਮੁਹੱਲਾ।
ਹਾਂਜੀ,
ਤੇ ਕੀ ਅਪੀਲ ਕਰਨਾ ਚਾਹੋਗੇ ਪ੍ਰਸ਼ਾਸਨ ਨੂੰ?
ਮੈਂ ਸਹੀ ਕਰਨਾ ਚਾਹਾਂਗੀ ਕਿ ਜਲਦੀ ਤੋਂ ਜਲਦੀ ਇਹਦਾ ਸੋਲਿਊਸ਼ਨ ਕੋਈ ਨਿਕਾਲਣ ਤਾਂ ਕਿ ਬਿਮਾਰੀਆਂ ਵਗੈਰਾ ਜਿਹੜੀਆਂ ਹੈਗੀਆਂ ਉਹਨਾਂ ਤੋਂ ਬਚਿਆ ਜਾ ਸਕੇ ਤੇ ਜਿਹੜੀ ਪ੍ਰੋਬਲਮ ਹੈਗੀ ਸਾਰੇ ਮਹੱਲੇ ਦੀ ਪ੍ਰੋਬਲਮ ਹੈਗੀ ਕਾਮਨ, ਤੇ ਉਹ ਸਾਰੀ ਸੋਲਵ ਹੋ ਸਕੇ, ਸੌਰਟ ਆਊਟ ਕਰ ਸਕਣ।
ਸੋ ਇੱਥੇ ਪਾਣੀ ਜੋ ਇਕੱਠਾ ਹੁੰਦਾ ਜਾ ਰਿਹਾ ਤਾਂ ਇਹ ਘਰਾਂ ਦੀਆਂ ਨੀਹਾਂ ਦੇ ਥੱਲੇ ਵੀ ਵੜ ਰਿਹਾ, ਤੇ ਜਿਸ ਨਾਲ ਘਰ ਦੀਆਂ ਦੀਵਾਰਾਂ ਜੋ ਉਹ ਡਿੱਗਣ ਦੇ ਅਸਾਰ ਬਣ ਸਕਦੇ ਨੇ, ਛੱਤਾਂ ਡਿੱਗਣ ਦੇ ਅਸਾਰ ਬਣ ਸਕਦੇ, ਜਿਸ ਨਾਲ ਇੱਕ ਭਾਰੀ ਘਟਨਾ ਜੋ ਵਾਪਰਨ ਦਾ ਖਦਸ਼ਾ ਪੈਦਾ ਹੋ ਰਿਹਾ। ਸਾਡੇ ਨਾਲ ਹੋਰ ਵੀ ਇੱਥੇ ਮੁਹੱਲਾ ਵਾਸੀ ਮੌਜੂਦ ਨੇ, ਅਸੀਂ ਹੋਰ ਵੀ ਗੱਲਬਾਤ ਕਰਦੇ ਹਾਂ। ਹਾਂਜੀ, ਬੋਲੇਗਾ ਕੋਈ ਹੋਰ ਜੀ? ਜੀ ਮੈਡਮ, ਕੀ ਨਾਮ ਹੈ ਜੀ?
ਮੇਰਾ ਨਾਮ ਪ੍ਰਿਯੰਕਾ ਹੈ ਜੀ।
ਜਿਹੜੀ ਪਟਾਈ ਕੀਤੀ ਗਈ ਹੈ, ਕਿਵੇਂ ਦੇਖਦੇ ਹੋ ਕਿ ਪ੍ਰਸ਼ਾਸਨ ਵੱਲੋਂ ਇਸ ਦਾ ਹੱਲ ਨਹੀਂ ਕੀਤਾ ਜਾ ਰਿਹਾ ਅਜੇ ਤੱਕ ਕੋਈ ਵੀ? ਇੱਕ ਮਹੀਨੇ ਦੇ ਕਰੀਬ ਹੋ ਚੱਲਾ ਸਮਾਂ।
ਹਾਂ ਹਾਂਜੀ ਸਰ, ਆਉਂਦੇ ਆ ਪਰ ਦੋ ਤਿੰਨ ਘੰਟੇ ਵਾਸਤੇ ਆ ਕੇ ਦੇਖ ਕੇ ਚਲੇ ਜਾਂਦੇ ਆ। ਘਰਾਂ ਘਰਾਂ 'ਚ ਪੁੱਛਦੇ ਆ ਕਿ ਤੁਹਾਡਾ ਪਾਣੀ ਕਿਸ ਤਰ੍ਹਾਂ ਦਾ ਆ ਰਿਹਾ, ਸੈਂਪਲ ਲੈ ਕੇ ਵੀ ਚਲੇ ਜਾਂਦੇ ਆ। ਉਹਦੀ ਵੀ ਕੋਈ ਰਿਪੋਰਟ ਨਹੀਂ ਸਾਨੂੰ ਕਿ ਤੁਸੀਂ ਲੈਬ ਵਿੱਚ ਟੈਸਟ ਕਰਵਾ ਰਹੇ ਕਿ ਨਹੀਂ ਕਰਵਾ ਰਹੇ। ਉਹਦੇ ਬਾਵਜੂਦ ਇਹ ਵਾਲੀ ਜਗ੍ਹਾ ਜਿਹੜੀ ਪਟਾਈ ਕਰ ਦਿੱਤੀ ਹੈ ਤਾਂ ਹੋਰ ਵੀ ਜ਼ਿਆਦਾ ਨੁਕਸਾਨਦਾਇਕ ਹੈ ਸਾਡੇ ਲਈ ਤਾਂ, ਕਿਉਂਕਿ ਨਿਕਲਣਾ ਬਹੁਤ ਮੁਸ਼ਕਿਲ ਹੈ। ਛੋਟੇ ਛੋਟੇ ਬੱਚੇ ਆ, ਉਹਨਾਂ ਨੂੰ ਦੇਖੋ ਮੱਖੀਆਂ ਮੱਛਰ ਇੰਨੇ ਜ਼ਿਆਦਾ ਹੋ ਰਹੇ ਆ ਅਤੇ ਉਹਦੇ ਕਰਕੇ ਬੱਚਿਆਂ ਨੂੰ ਬਹੁਤ ਪ੍ਰੋਬਲਮ ਆ ਰਹੀ ਆ। ਅਤੇ ਉਹਦੇ ਨਾਲ ਨਾਲ ਵੱਡਿਆਂ ਨੂੰ, ਬਜ਼ੁਰਗਾਂ ਨੂੰ ਤਾਂ ਉਹ ਆਏਗੀ ਹੀ ਆਏਗੀ ਪ੍ਰੋਬਲਮ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਮਨੀ ਸ਼ਰਮਾ ਜੀ।
ਕਿਹੜਾ ਮੁਹੱਲਾ ਜੀ?
ਇਹ ਵਾਰਡ ਨੰਬਰ ਚੌਂਤੀ, ਮੌਲਵੀ ਮਹੱਲਾ, ਕੱਚਾ ਟੋਬਾ ਜੀ।
ਠੀਕ ਹੈ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ? ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ ਔਰ ਪੰਜਾਬ ਸਰਕਾਰ ਵੱਲੋਂ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ ਵਿਕਾਸ ਦੇ ਨਾਂ ਤੇ,
ਉਹ ਬੇਕਾਰ ਹੈ ਜੀ, ਉਹ ਕੁਛ ਨਹੀਂ। ਸਫਾਈ ਦਾ ਤਾਂ ਇੱਕ ਨਾਮ ਹੀ ਜੀ ਸਫਾਈ ਦਾ ਨਾਮ, ਹੋਰ ਕੁਛ ਨਹੀਂ ਹੈਗਾ ਜੀ ਇੱਥੇ। ਤੁਸੀਂ ਇਹ ਹਿਸਾਬ ਲਾਓ ਜੀ, ਵੀਹ ਤਰੀਕ ਨੂੰ ਪਹਿਲਾਂ ਇਹਦਾ ਮੂਹਰੇ ਪੱਟਿਆ, ਚੌਵੀ ਤਰੀਕ ਨੂੰ ਇਹਨਾਂ ਨੇ ਇੱਥੋਂ ਇੱਥੋਂ ਪੱਟਿਆ ਜੀ। ਠੀਕ ਹੈ, ਅਸੀਂ ਬੜੇ ਪਰੇਸ਼ਾਨ ਹੋ। ਚਲੋ ਅਹ ਕੰਮ ਕੀ ਸੀਗਾ ਔਰ ਕੰਮ ਕਿੱਥੋਂ ਕਿੱਥੇ ਤੱਕ ਲੈ ਗਏ ਜੀ ਇਹ। ਇੱਕ ਪਾਣੀ ਦਾ ਜਿਹੜਾ ਪਾਈਪ ਆ, ਸੀਵਰੇਜ ਲੀਕੇਜ ਵਿੱਚ ਮਿਕਸ ਹੋ ਕੇ ਆਉਂਦਾ, ਪਾਣੀ ਗੰਦਾ ਆਉਂਦਾ ਸਾਰਾ। ਸਾਰੇ ਘਰ ਪ- ਮਤਲਬ ਸੈਂਪਲ ਵੀ ਦਿੱਤੇ ਅਸੀਂ, ਸਭ ਕੁਝ ਕੀਤਾ, ਲੈ ਕੇ ਵੀ ਗਏ, ਲੇਕਿਨ ਕੋਈ ਉਹਦਾ ਹੱਲ ਨਹੀਂ ਹੋਇਆ। ਫਿਰ ਇਹਨਾਂ ਨੇ ਇੱਥੋਂ ਆ ਸਾਰਾ ਪੱਟ ਦਿੱਤੇ ਜੀ ਇਹਨਾਂ ਨੇ। ਇਹ ਪੱਟੇ ਨੂੰ ਵੀ ਤਕਰੀਬਨ ਘੱਟ ਤੋਂ ਘੱਟ ਲੈ ਕੇ ਚੱਲ ਗਏ ਜੀ, ਅਸੀਂ ਕਹਿੰਦੇ ਆ ਕਿ ਪੰਦਰਾਂ ਦਿਨ ਇਹਨੂੰ ਪੱਟੇ ਨੂੰ ਇਹਨੂੰ ਹੋ ਗਏ ਜੀ। ਠੀਕ ਹੈ, ਲੇਬਰ ਆਂਦੀ ਹੈ, ਦੋ ਘੰਟੇ ਕੰਮ ਕਰਦੀ ਹੈ, ਚੱਲ ਜਾਂਦੀ ਹੈ। ਅਸੀਂ ਉਹਨੂੰ ਪੁੱਛਿਆ, ਮੈਂ ਉਹਨੂੰ ਪਰਸਨਲੀ ਪੁੱਛਿਆ, ਮੈਂ ਕਿ ਯਾਰ ਤੁਸੀਂ ਕੰਮ ਕਦੋਂ ਕੰਪਲੀਟ ਹੋਏਗਾ ਇਹ? ਕਹਿੰਦਾ ਇਹ ਪਤਾ ਨਹੀਂ ਜੀ, ਜਦੋਂ ਇਹ ਤਾਂ ਅਸੀਂ ਪੱਟੀ ਜਾਣਾ ਜੀ, ਹੁਣ ਜਦੋਂ ਪਾਣੀ ਇਹ ਵਿੱਚੋਂ ਦੀ ਕੱਢੇਗਾ, ਨਿਕਲੇਗਾ, ਤਾਂ ਜਾ ਕੇ ਇਹ ਅਸੀਂ ਸਾਡੀ ਅਸੀਂ ਅੱਗੇ ਪਟਾਈ ਕਰਾਂਗੇ।
ਇੱਥੇ ਤਾਂ ਪਟਾਈ ਹੋਈ ਹੈ, ਕੋਈ ਹੋਰ ਵੀ ਰਸਤਾ ਲੱਗਦਾ ਇਸ ਗਲੀ ਨੂੰ ਕਿਸੇ ਹੋਰ ਪਾਸੇ ਆਊਟਿੰਗ?
ਸਰ, ਪਿੱਛੇ ਬੈਕ ਸਾਈਡ ਹੈਗੀ ਹੈ ਜੀ, ਉਧਰ ਜਾ ਕੇ ਦੇਖੋ। ਜੇ ਕੋਈ ਉਸ ਜਿਹੜੇ ਸੀਵਰੇਜ ਦੇ ਢੱਕਣ ਹੈਗੇ ਆ, ਉਹ ਸਾਰੇ ਟੁੱਟੇ ਪਏ ਆ, ਗਲੀ ਸਾਰੀ ਬੈਠੀ ਪਈ ਹੈ। ਜੇ ਉਧਰ ਕੋਈ ਵੀ ਹੈਗਾ, ਉਹ ਡਿੱਗ ਸਕਦਾ, ਕਿਸੇ ਦੀ ਲੱਤ ਬਾਂਹ ਟੁੱਟ ਸਕਦੀ ਹੈ। ਰਾਤ ਬਰਾਤੇ ਕੋਈ ਬਿਮਾਰ ਸ਼ਮਾਰ ਪਵੇ, ਬਜ਼ੁਰਗ ਹੈ ਸਾਡੇ ਘਰਾਂ 'ਚ, ਹਰੇਕ ਦੇ ਘਰ ਬਜ਼ੁਰਗ ਹੈਗੇ ਆ, ਕੋਈ ਬਿਮਾਰ ਸ਼ਮਾਰ ਪਏ, ਕੋਈ ਬੱਚਾ ਬਿਮਾਰ ਸ਼ਮਾਰ ਪਏ, ਅਸੀਂ ਕਿੱਦਾਂ ਲੈ ਕੇ ਜਾਵਾਂਗੇ? ਗੱਡੀਆਂ ਤਾਂ ਨਿਕਲਦੀਆਂ ਹੀ ਨਹੀਂ ਸਾਡੀ ਇੱਧਰੋਂ ਦੀ। ਗੱਡੀ ਤਾਂ ਕੀ ਨਿਕਲੇ, ਤਾਂ ਪੈਦਲ ਆਉਣਾ ਔਖਾ ਜੀ ਇੱਧਰੋਂ ਦੀ ਤਾਂ।
ਅਸੀਂ ਤਾਂ ਇਹ ਰਿਕੁਐਸਟ ਕਰਦੇ ਹਾਂ ਵੀ ਇਹਨੂੰ ਜਿੰਨੀ ਜਲਦੀ ਹੋ ਸਕਦਾ ਇਹਨੂੰ ਕਵਰ ਕੀਤਾ ਜਾਵੇ, ਇਹਨੂੰ ਬਣਾਇਆ ਜਾਵੇ ਔਰ ਸਾਡੀ ਸਾਰੀ ਗਲੀ ਦੁਬਾਰਾ ਤੋਂ ਸਹੀ ਤਰੀਕੇ ਨਾਲ ਬਣਾਈ ਜਾਵੇ। ਸਾਡੀ ਸਾਡੀ ਇਹ ਇੱਕ ਰਿਕੁਐਸਟ ਹੈਗੀ ਜੀ।
ਸੋ ਇਹ ਜਿਹੜੀਆਂ ਤੁਸੀਂ ਪੰਜਾਬ ਸਰਕਾਰ ਦੀਆਂ ਉਪਲਬਧੀਆਂ ਦੇਖ ਰਹੇ ਹੋ, ਬਕਾਇਦਾ ਤੁਹਾਨੂੰ ਸਾਡੇ G B C update ਦੇ ਕੈਮਰਾ ਕੈਮਰੇ ਰਾਹੀਂ ਦਿਖਾ ਰਹੇ ਹਾਂ ਅਸੀਂ ਲਗਾਤਾਰ ਤਸਵੀਰਾਂ ਜੋ ਤੁਸੀਂ ਦੇਖ ਸਕਦੇ ਹੋ। ਹਾਂਜੀ ਸਰ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਜੀ?
ਇਹ ਬਹੁਤ ਮਾੜੀ ਗੱਲ ਹੈ ਕਿ ਜਿੱਦਾਂ ਤੁਸੀਂ ਦੇਖਦੇ ਪਾਣੀ ਇਕੱਠਾ, ਇਹ ਤੇ ਮੱਛਰ ਮੱਖੀਆਂ ਪੈਦਾ ਹੁੰਦੀਆਂ ਤੇ ਘਰ ਘਰ 'ਚ ਬਿਮਾਰੀਆਂ ਜਿਹੜੀਆਂ ਜਾਣੀਆਂ। ਤੇ ਇੱਕ ਪਾਸੇ ਸਰਕਾਰ ਕਹਿੰਦੀ ਹੈ ਕਿ ਅਸੀਂ ਸਫਾਈ ਦਾ ਧਿਆਨ ਰੱਖਦੇ ਹਾਂ, ਤੇ ਸਫਾਈ ਤੁਹਾਡੇ ਸਾਹਮਣੇ ਆ, ਨਿਕਲਣਾ ਮੁਸ਼ਕਲ ਹੈ, ਬੰਦਾ ਲੰਘ ਨਹੀਂ ਸਕਦਾ। ਅੱਜ ਮਹੀਨੇ ਤੋਂ ਗਲੀ ਦੀ ਕੰਡੀਸ਼ਨ ਇੰਨੀ ਖਰਾਬ ਹੈ ਤੇ ਮੁਹੱਲੇ ਦਾ ਤੁਸੀਂ ਹਾਲ ਦੇਖੋ ਗਲੀ ਦਾ, ਕਈ ਜਗ੍ਹਾ ਤੇ ਆ ਨਜਾਇਜ਼ ਕਬਜ਼ੇ ਕੀਤੇ ਦੇ ਆ, ਉਹ ਦੇਖ ਲਓ, ਚੈਂਬਰ ਦਾ ਹਾਲ ਦੇਖ ਲਓ। ਸਾਰੀ ਗਲੀ ਜਿਹੜੀ ਆ ਉਹ ਬਣਨ ਵਾਲੀ ਆ, ਤੇ ਤਾਂ ਕਿ ਇਹ ਬਣਾਈ ਜਾਵੇ, ਲੋਕਾਂ ਨੂੰ ਪ੍ਰੋਬਲਮ ਨਾ ਆਵੇ।
ਪਰ ਇਸ ਦਾ ਜਿਹੜਾ ਅਸਰ ਇਕੱਲੇ ਘਰਾਂ ਨੂੰ ਨਹੀਂ ਪੈ ਰਿਹਾ, ਨਾਲ ਦੁਕਾਨਦਾਰ ਵੀ ਬੈਠੇ ਨੇ, ਦੁਕਾਨਾਂ ਵੀ ਚਲਾਉਂਦੇ ਨੇ ਤੇ ਉਸ ਤੇ ਵੀ ਇਸ ਦਾ ਜਿਹੜਾ ਪ੍ਰਭਾਵ ਇਹ ਪੈਂਦਾ, ਕਿਉਂਕਿ ਸਾਰਾ ਦਿਨ ਉਹਨਾਂ ਨੇ ਬੈਠਣਾ ਹੁੰਦਾ ਤਾਂ ਇਹਦੀ ਜਿਹੜੀ ਬਦਬੂ ਉੱਥੇ ਗ੍ਰਾਹਕਾਂ ਨੂੰ ਵੀ ਇਸ ਨਾਲ ਜੂਝਣਾ ਪੈਂਦਾ ਜੀ। ਕਿਵੇਂ?
ਦੇਖੋ, ਸਾਰੇ ਬਾਜ਼ਾਰ ਨੂੰ ਪਰੇਸ਼ਾਨੀ ਤੇ ਹੈ ਹੀ ਆ, ਜਿਹੜੇ ਘਰ 'ਚ ਪਾਣੀ ਪੀਂਦੇ ਆ ਉਹਨਾਂ ਨੂੰ ਸੀਵਰੇਜ ਦਾ ਪਾਣੀ ਮਿਲ ਰਿਹਾ ਪੀਣ ਨੂੰ, ਮਿਕਸ ਕਰਕੇ ਦੇ ਰਹੇ, ਤੇ ਬਿਮਾਰ ਹੀ ਹੋਣਾ ਸਾਰਿਆਂ ਨੇ। ਜਦੋਂ ਬਿਮਾਰੀਆਂ ਫੈਲਣੀਆਂ ਉਦੋਂ ਸਰਕਾਰ ਜਿਹੜੇ ਫਿਰ ਉਦੋਂ ਭਾਸ਼ਣ ਦਿੰਦੀ ਹੈ ਕਿ ਬਿਮਾਰੀਆਂ ਨੂੰ ਰੋਕਥਾਮ ਕਰਨ ਵਾਸਤੇ ਅਸੀਂ ਇਹ ਕਰ ਰਹੇ ਹਾਂ, ਉਹ ਕਰ ਰਹੇ ਹਾਂ। ਨਾ ਤੇ ਸਫਾਈ ਦਾ ਪ੍ਰਬੰਧ ਆ ਤੇ ਨਾ ਹੀ ਇਹਦਾ ਕੋਈ ਗਲੀ ਦਾ ਇੰਤਜ਼ਾਮ ਇਹਨਾਂ ਨੇ ਕੀਤਾ। ਆਉਂਦੇ ਆ, ਚੱਕਰ ਮਾਰਦੇ ਆ, ਚੱਲ ਜਾਂਦੇ ਆ। ਨਾ ਐਮਸੀ ਕੋਈ ਕੰਮ ਕਰਦਾ ਤੇ ਨਾ ਹੀ ਕੋਈ ਕਮਿਸ਼ਨਰ ਕੰਮ ਕਰਦਾ, ਨਾ ਹੀ ਕੋਈ ਕਮੇਟੀ ਕੰਮ ਕਰਦੀ ਹੈ।
ਸਰ, ਤੁਹਾਡੇ ਵੱਲੋਂ ਕੋਈ ਅਪੀਲ ਕੀਤੀ ਗਈ ਜਾਂ ਕਿਸੇ ਕੋਲੋਂ ਪਹੁੰਚ ਕੀਤੀ ਗਈ ਹੈ ਇਸ ਸੰਬੰਧੀ, ਮੇਅਰ ਕੋਲ ਜਾਂ ਕਮਿਸ਼ਨਰ ਕੋਲ?
ਸਰ, ਇਹਦੇ ਇਹਦੇ ਬਾਰੇ ਆਪਾਂ ਲਗਾਤਾਰ ਹੀ ਅਪਡੇਟ ਦਿੰਦੇ ਰਹਿੰਦੇ ਆ। ਕਦੀ ਅਸੀਂ ਕਰ ਦਿੱਤਾ, ਕਦੀ ਅ, ਸਾਡੇ ਗੁਆਂਢੀਆਂ ਨੇ, ਕਦੀ ਪਰਸ- ਉਹਨਾਂ ਨੂੰ ਦੱਸਿਆ ਹੈਗਾ ਵੀ ਇਹ ਜਲਦੀ ਤੋਂ ਸਰ ਕਰਵਾਓ, ਤੇ ਅੱਗੋਂ ਸਾਨੂੰ ਜਵਾਬ ਦਿੱਤਾ ਜਾਂਦਾ ਕਿ ਆਪਾਂ ਅੱਗੇ ਲਿਖ ਕੇ ਦੇ ਦਿੱਤਾ ਹੋਇਆ, ਮੇਅਰ ਸਾਹਿਬ ਨੂੰ ਦੱਸਿਆ ਹੋਇਆ। ਮੇਅਰ ਸਾਹਿਬ ਕਹਿੰਦੇ ਆ ਮੇਅਰ ਸਾਹਿਬ ਮੇਅਰ ਸਾਹਿਬ ਕਹਿੰਦੇ ਆ ਕਿ ਆਪਾਂ ਅਪਡੇਟ ਜਲਦੀ ਕਰ ਦਵਾਂਗੇ, ਲੇਕਿਨ ਸਾਨੂੰ ਸਮਝ ਨਹੀਂ ਆਉਂਦੀ ਕਿ ਮੌਕੇ ਤੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਆਵੇ, ਇਹਨੂੰ ਦੇਖੇ ਤੇ ਕੀ ਉਹ ਇਸ ਹਾਲਾਤ ਨੂੰ ਦੇਖ ਕੇ ਆਪਣੇ ਆਪ ਨੂੰ ਕਿੱਦਾਂ ਕਾਬੂ ਕਰ ਲਏਗਾ ਕਿ ਆਹ ਹਾਲਾਤ ਇੱਦਾਂ ਹੀ ਰਹਿਣ ਦਿੱਤੇ ਜਾਣ ਮੁਹੱਲੇ ਦੇ। ਕਿਸੇ ਦੇ ਜ਼ਮੀਰ ਜਾਗਣਾ ਚਾਹੀਦਾ ਕਿ ਆਪਾਂ ਇਸ ਮੁਹੱਲੇ ਦੇ ਵਿੱਚ ਇੰਨੇ ਨਿਵਾਸੀ ਆ, ਵੋਟਾਂ ਲੈਣੀਆਂ, ਵੋਟਾਂ ਆ ਗਈਆਂ ਹੈਗੀਆਂ ਸਭ ਨੇ। ਵੋਟਾਂ ਲੈਣ ਲਈ ਘਰ ਘਰ ਜਦੋਂ ਆਣਗੇ, ਕੀ ਉਹ ਇਹਨਾਂ ਹਾਲਾਤਾਂ 'ਚ ਆਣਗੇ? ਮੈਂ ਕਹਿੰਦਾ ਉਹਨਾਂ ਨੂੰ ਕਹੋ ਸਾਡੇ ਕੋਲ ਵੋਟਾਂ ਲੈਣ ਆਣ, ਇਹਨਾਂ ਹਾਲਾਤਾਂ 'ਚ ਵੋਟਾਂ ਲੈਣ ਕਿੱਦਾਂ ਸਾਡੇ ਕੋਲ ਅਪੇਖਿਆ ਕਰਨਗੇ ਕਿ ਆਪਾਂ ਵੋਟ ਦਈਏ ਇਹਨਾਂ ਨੂੰ? ਕਿਸ ਗੱਲ ਦੀ ਵੋਟ ਦਵਾਂਗੇ? ਸਾਡਾ ਕੰਮ ਹੋ ਰਿਹਾ ਇਹ।
ਤੇ ਇੱਕ ਚੀਜ਼ ਹੋਰ ਪੁੱਛਣਾ ਚਾਹੁੰਦਾ, ਜੇ ਇਹੀ ਜਿਹੜੀ ਨੌਬਤ ਹੈ ਕੋਈ ਮੇਅਰ ਹੈ ਜਾਂ ਐਮਸੀ ਦੇ ਘਰ ਦੇ ਅੱਗੇ ਇਹ ਚੀਜ਼ ਹੋਵੇ ਤਾਂ ਇੰਨਾ ਟਾਈਮ ਨਿਕਲ ਸਕਦਾ?
ਮਤਲਬ ਹੀ ਨਹੀਂ ਪੈਦਾ ਹੁੰਦਾ ਜੀ। ਇਹ ਮੈਂ ਕਹਿੰਦਾ ਜੀ, ਉਹ ਉਸ ਜਗ੍ਹਾ ਤੇ ਜੇਕਰ ਉਹਨਾਂ ਦੇ ਜਾ ਕੇ ਨਿਰੀਖਣ ਕੀਤਾ ਜਾਵੇ ਕਿ ਉਹਨਾਂ ਦੇ ਮਹੱਲੇ ਕਿੱਦਾਂ ਦੇ ਆ, ਉਹਨਾਂ ਦੇ ਘਰ ਦੇ ਬਾਹਰ ਦਾ ਏਰੀਆ ਕਿੱਦਾਂ ਦਾ, ਜੇ ਉਹ ਗੰਦਾ ਹੋਵੇ ਤੇ ਆਪਾਂ ਇਸ ਚੀਜ਼ ਨੂੰ ਕਵਾਂਗੇ ਕੋਈ ਗੱਲ ਨਹੀਂ ਜੀ, ਜਿੰਨਾ ਮਰਜ਼ੀ ਟਾਈਮ ਲਾ ਲਓ ਜੀ।
ਆਪਾਂ ਇਸ ਚੀਜ਼ ਨੂੰ ਕਹਿੰਦੇ ਆ, ਆਪਾਂ ਐਗਰੀ ਕਰਦੇ ਆ ਕਿ ਜੇਕਰ ਉਹਨਾਂ ਦਾ ਜੇ ਘਰ ਦੇ ਬਾਹਰ ਉਹਨਾਂ ਦੇ ਇਦਾਂ ਦੀ ਹਾਲਾਤ ਪੈਦਾ ਹੋਏ ਹੋਏ ਆ ਤੇ ਆਪਾਂ ਕਹਾਂਗੇ ਕੋਈ ਗੱਲ ਨਹੀਂ ਜੀ, ਜੇ ਉਹ ਰਹਿ ਸਕਦੇ ਫਿਰ ਆਪਾਂ ਵੀ ਰਹਿ ਲਵਾਂਗੇ ਜੀ, ਜੇ ਉਹ ਰਹਿ ਸਕਦੇ ਤਾਂ ਫਿਰ ਆਪਾਂ ਵੀ ਰਵਾਂਗੇ ਇਹਨਾਂ ਹਾਲਾਤਾਂ 'ਚ। ਪਰ ਜਾ ਕੇ ਜ਼ਰੂਰ ਚੈੱਕ ਕਰਨਾ ਚਾਹੀਦਾ ਕਿ ਉਹਨਾਂ ਨੂੰ ਕੀ ਕਰਨਾ ਚਾਹੀਦਾ। ਉਹਨਾਂ ਨੂੰ ਮੇਅਰ ਸਾਹਿਬ ਨੂੰ ਖੁਦ ਨੂੰ ਇੱਕ ਵਾਰੀ ਨਿਰੀਖਣ ਕਰਨ ਆਉਣਾ ਚਾਹੀਦਾ, ਮਹੱਲੇ ਵਾਲਿਆਂ ਨੂੰ ਮਿਲ ਕੇ ਕਿ ਤੁਹਾਨੂੰ ਪਰੇਸ਼ਾਨੀ ਆ ਰਹੀ ਆ, ਆਪਾਂ ਜਲਦ ਇਹਦਾ ਹੱਲ ਕਰਾਵਾਂਗੇ। ਕਦੋਂ ਕਰਾਵਾਂਗੇ ਸਮਝ ਨਹੀਂ ਲੱਗਦੀ। ਸਾਰੇ ਸਭ ਬਹੁਤ ਪਰੇਸ਼ਾਨ ਆ। ਇਸੇ ਕਰਕੇ ਅੱਜ ਤੁਹਾਨੂੰ ਸਾਰਿਆਂ ਨੂੰ ਇੱਥੇ ਸਾਨੂੰ ਨਿਯੋਤਾ ਦੇਣਾ ਪਿਆ ਕਿ ਤੁਸੀਂ ਆ ਕੇ ਸਾਡੀ ਸਮੱਸਿਆ ਨੂੰ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਉੱਪਰ ਤੱਕ ਪਹੁੰਚਾਓ ਕਿ ਇਹ ਸਮੱਸਿਆ ਹੱਲ ਕਰਵਾਈ ਜਾਵੇ। ਤੁਸੀਂ ਦੇਖੋ ਜਾ ਕੇ, ਮੈਂ ਕਹਿੰਦਾ ਕਿ ਇੱਕ ਨਿਗਾਹ ਅਗਲੇ ਪਾਸੇ ਵੀ ਸਾਡੇ ਕੈਮਰਿਆਂ ਨੂੰ ਤੁਸੀਂ ਗਲੀ ਨੂੰ ਕਵਰ ਕਰੋ ਕਿ ਮਹੱਲੇ ਦਾ ਹਾਲ ਕੀ ਆ, ਕੀ ਮਹੱਲੇ ਇਹ ਇਹੋ ਜਿਹੇ ਮਹੱਲੇ ਦੇ ਵਿੱਚ ਆਪਾਂ ਰਹਿੰਦੇ ਆ ਔਰ ਸ਼ਹਿਰ ਦੇ ਸਭ ਤੋਂ ਮੇਨ ਏਰੀਆ ਦੇ ਵਿੱਚ ਆਪਾਂ ਰਹਿ ਰਹੇ ਹਾਂ। ਸ਼ਹਿਰ ਦਾ ਮੇਨ ਏਰੀਆ ਕੱਚਾ ਟੋਬਾ, ਜਿਹਨੂੰ ਕਿ ਘੰਟਾਘਰ, ਗੋਰਾ ਗੇਟ, ਰੈੱਡ ਰੋਡ ਸਾਰੇ ਲੱਗਦੇ ਆ। ਇੱਥੇ ਬਹੁਤ ਵਧੀਆ ਬੰਦੇ ਰਹਿੰਦੇ ਰਹੇ ਆ ਔਰ ਵਧੀਆ ਕੰਮ ਹੁੰਦੇ ਰਹੇ ਆ। ਸਾਡੇ ਪੁਰਾਣੇ ਐਮਸੀ ਸਾਹਿਬ ਨੇ ਇੱਥੇ ਇੱਕ ਨਿਸ਼ਚਾ ਕੀਤਾ ਹੋਇਆ ਸੀ, ਸਵੇਰੇ ਸੱਤ ਵਜੇ ਤੋਂ ਲੈ ਕੇ ਸਾਢੇ ਸੱਤ ਦੇ ਵਿੱਚ ਉਹ ਪੂਰੀ ਮਹੱਲੇ ਦੇ ਵਿੱਚ ਘੁੰਮਦੇ ਹੁੰਦੇ ਸੀ। ਮੈਂ ਦੂਆ ਸਾਹਿਬ ਨੂੰ ਅੱਜ ਵੀ ਯਾਦ ਕਰਕੇ ਕਹਿੰਦਾ ਕਿ ਦੂਆ ਸਾਹਿਬ ਵਰਗਾ ਕੋਈ ਬੰਦਾ ਨਹੀਂ ਆ, ਕਿਉਂ ਉਹਨਾਂ ਨੇ ਸਵੇਰੇ ਆ ਜਾਣਾ, ਸਵੇਰੇ ਗਲੀ 'ਚ ਚੱਕਰ ਮਾਰ ਕੇ ਬੈਲ ਮਾਰ ਕੇ ਪੁੱਛ ਕੇ ਜਾਣਾ ਕਿਸੇ ਨੂੰ ਕੋਈ ਸਮੱਸਿਆ ਤਾਂ ਨਹੀਂ ਆ, ਕਦੀ ਇਸ ਗਲੀ 'ਚ, ਕਦੀ ਅਗਲੀ ਗਲੀ 'ਚ, ਕਦੀ ਉਸ ਗਲੀ 'ਚ। ਲੇਕਿਨ ਸਾਨੂੰ ਜਦ ਐਮਸੀ ਸਾਹਿਬ ਨਵੇਂ ਮਿਲੇ ਆ, ਆਪਾਂ ਸੋਚਿਆ ਸੀ ਕਿ ਸ਼ਾਇਦ ਕੁਝ ਨਵਾਂ ਕੰਮ ਹੋਏਗਾ, ਲੇਕਿਨ ਉਹ ਕੰਮ ਨਹੀਂ ਹੋਇਆ।
ਪੁਰਾਣੇ ਵੀ ਨਹੀਂ ਹੋਏ, ਪੁਰਾਣੇ ਤੱਕ
ਆਪਾਂ ਤਾਂ ਕਹਿੰਦੇ ਨਹੀਂ ਆ ਕਿ ਉਹਨਾਂ ਨੂੰ ਕਿ ਤੁਸੀਂ ਸਾਡੇ ਕੋਲ ਰੋਜ਼ ਆਓ, ਆਪਾਂ ਕਹਿੰਦੇ ਘੱਟੋ ਘੱਟ ਮਹੀਨੇ 'ਚ ਦੋ ਵਾਰੀ ਤਾਂ ਚੱਕਰ ਲਾ ਜਾਓ। ਮੈਨੂੰ ਨਹੀਂ ਪਤਾ ਕਦੋਂ ਆਉਂਦੇ ਕਦੋਂ ਚਲ ਜਾਂਦੇ ਆ, ਕਹਿੰਦੇ ਜੀ ਮੈਂ ਗਿਆ ਸੀ, ਮੈਂ ਦੇਖਿਆ ਸੀ, ਮੈਂ ਕੀਤਾ ਸੀ। ਮੈਨੂੰ ਨਹੀਂ ਲੱਗਦਾ ਕੋਈ ਇਹਨਾਂ 'ਚੋਂ ਖੜੇ ਆ ਕੋਈ ਬੰਦੇ ਕਦੋਂ ਦੇਖਿਆ।
ਗੋਲੀਆਂ ਨਾਲ ਮੈਂ ਆਪ ਗਿਆ, ਮੈਂ ਗਿਆ, ਮੇਰੀ ਬਹਿਸ ਹੋਈ ਮੇਰੇ ਨਾਲ, ਉਹਨਾਂ ਨੂੰ ਬਹਿਸ ਹੋਈ ਐਮਸੀ ਸਾਹਿਬ ਦੀ।
ਦੇਖੋ ਜੀ ਆ ਗੱਲ ਕਰੋ।
ਮੈਂ ਕਿਹਾ ਕਿ ਤੁਸੀਂ ਆ ਕੇ ਗਲੀ ਦਾ ਨਿਰੀਖਣ ਕਰੋ ਤੇ ਜੋ ਜਾਇਜ਼ ਹੈ ਬਣਾਓ, ਨਵੀਂ ਗਲੀ ਵੀ ਬਣਦੀ ਨਵੀਂ ਬਣਾ ਦਿਓ। ਉਹ ਕਹਿਣ ਲੱਗੇ ਜੀ ਮੈਂ ਇਹਦੇ 'ਚ ਕੁਛ ਨਹੀਂ ਕਰ ਸਕਦਾ, ਮੇਰੇ ਕੋਲ ਕੋਈ ਗ੍ਰਾਂਟ ਨਹੀਂ ਹੈਗੀ, ਮੈਂ ਤੁਸੀਂ ਕੋਈ ਗੱਲ ਨਹੀਂ ਤੁਹਾਡੀ ਨ- ਗਲੀ ਬਣਾ ਦਾਂਗੇ। ਲਾਰੇ ਲੱਪੇ ਲਾਈ ਗਏ। ਫਿਰ ਇੱਕ ਦਿਨ ਮੈਂ ਬਾਜ਼ਾਰ 'ਚ ਉਹਨਾਂ ਨੂੰ ਮਿਲਿਆ, ਕਹਿੰਦਾ ਯਾਰ ਤੁਸੀਂ ਜਦੋਂ ਮਿਲਦੇ ਮੇਰੇ ਨਾਲ ਇਹੀ ਗੱਲ ਕਰਦੇ, ਤੁਹਾਨੂੰ ਹੋਰ ਕੋਈ ਗੱਲ ਨਹੀਂ ਆਉਂਦੀ। ਤੇ ਮੈਂ ਕਿਹਾ ਤੁਸੀਂ ਐਮਸੀ ਬਣੇ ਆ, ਕਾਹਦੇ ਵਾਸਤੇ ਬਣੇ ਆ? ਤੇ ਉਹਦੀ ਵੋਟਾਂ ਲੈਣ ਨੇ ਉਦੋਂ ਕਹਿੰਦੇ ਮੇਰੀ ਸਿਫਾਰਸ਼ਾਂ ਆਉਂਦੀਆਂ, ਮੇਰੇ ਵੋਟ ਪਾ ਦਿਓ। ਅਸੀਂ ਤੁਹਾਨੂੰ ਵੋਟ ਪਾਈ ਆ। ਮੈਂ ਇੱਕ ਸਾਲ ਪਹਿਲਾਂ ਕੋਠੀ ਬਣਾਈ ਟ੍ਰਿਪਲ ਸਟੋਰੀ ਇੱਥੇ।
ਇੱਕ ਜੇ ਵੋਟ ਪਾਈ ਜਾਂਦੀ ਹੈ ਕੰਮ ਲੈਣ ਵਾਸਤੇ ਤੇ ਐਮਸੀ ਦਾ ਮੇਨ ਮਕਸਦ ਹੁੰਦਾ ਕਿ ਮੁਹੱਲੇ ਦਾ ਵਿਕਾਸ ਕਰਾਉਣ ਵਾਸਤੇ, ਤਾਂ ਤੁਹਾਨੂੰ ਜਵਾਬ ਮਿਲਦਾ ਕਿ ਤੁਸੀਂ ਬਾਰ-ਬਾਰ ਮੈਨੂੰ ਇੱਕੋ ਹੀ ਕੁਐਸਚਨ ਪੁੱਟ ਕਰਦੇ ਹੋ, ਜਦ ਕਿ ਤੁਹਾਡਾ ਇਹ ਰਾਈਟ ਬਣਦਾ।
ਬਿਲਕੁਲ, ਇਹ ਸਾਡਾ ਰਾਈਟ ਹੈ। ਜੇ ਅਸੀਂ ਐਮਸੀ ਚੁਣਿਆ ਤੇ ਉਹਦਾ ਮਤਲਬ ਬਣਦਾ ਕਿ ਸਾਡੀ ਆ ਕੇ ਪ੍ਰੋਬਲਮ ਸੋਲਵ ਕਰੇ। ਮੈਂ ਕਿਹਾ ਤੁਸੀਂ ਨਵੀਂ ਨਹੀਂ ਗਲੀ ਬਣਾਉਣੀ, ਤੁਹਾਡੇ ਕੋਲ ਗ੍ਰਾਂਟ ਨਹੀਂ ਆ, ਤੁਸੀਂ ਬੇਬਸ ਆ, ਲਾਚਾਰ ਆ, ਮਜਬੂਰ ਆ, ਲੇਕਿਨ ਅਸੀਂ ਪ੍ਰੋਬਲਮ ਕਿਹਨੂੰ ਦੱਸਣੀ? ਐਮਸੀ ਨੂੰ, ਮੇਅਰ ਨੂੰ, ਕਮਿਸ਼ਨਰ ਨੂੰ, ਸਾਰਿਆਂ ਨੂੰ ਆਪਾਂ ਦਿੱਤੀ। ਪਰ ਜਦੋਂ ਮੈਨੂੰ ਉਹਨੇ ਇੰਨੀ ਬੁਰੀ ਤਰ੍ਹਾਂ ਕਿਹਾ ਕਿ ਵੀ ਤੁਸੀਂ ਅ, ਜਦੋਂ ਮਿਲਦੇ ਆ ਹਾਂਡਾ ਸਾਹਿਬ ਤੁਸੀਂ ਇਹੀ ਗੱਲ ਕਰਦੇ ਆ ਕਿ ਸਾਡੇ ਅ, ਗਲੀ, ਮੈਂ ਕਿਹਾ ਤੁਸੀਂ ਕੋਈ ਕੀਤਾ? ਮੈਂ ਤੁਹਾਨੂੰ ਚਾਰ ਵਾਰੀ ਪਹਿਲਾਂ ਕਹਿ ਚੁੱਕਾ ਕਿ ਗਲੀ ਦਾ ਮਾੜਾ ਹਾਲ ਹੈ, ਨਵੀਂ ਨਹੀਂ ਬਣਦੀ, ਰਿਪੇਅਰ ਹੀ ਕਰਾ ਦਿਓ। ਕਹਿੰਦੇ ਮੇਰੇ ਕੋਲ ਹੈ ਨਹੀਂ, ਮੈਂ ਕੀ ਕਰਾਂ, ਮੈਂ ਉੱਥੇ ਬੰਦੇ ਲਾਤਾ। ਔਰ ਇੰਨੀ ਬੁਰੀ ਤਰ੍ਹਾਂ ਮੈਨੂੰ ਪਏ ਕਿ ਮੈਂ ਕਿਹਾ ਅੱਜ ਤੋਂ ਬਾਅਦ ਮੈਂ ਤੁਹਾਨੂੰ ਨਹੀਂ ਕਹਿਣਾ ਤੇ ਨਾ ਮੈਨੂੰ ਲੋੜ ਆ। ਅਸੀਂ ਮਹੱਲਿਆਂ ਵਾਲਿਆਂ ਨੇ ਕੰਪਲੇਂਟ ਕੀਤੀ ਕਮਿਸ਼ਨਰ ਸਾਹਿਬ ਦੇ, ਮੇਅਰ ਸਾਹਿਬ ਦੇ। ਮੇਅਰ ਸਾਹਿਬ ਨੂੰ ਵੀਡੀਓ ਬਣਾ ਕੇ ਭੇਜੀਆਂ। ਮੈਂ ਕਿਹਾ ਇੱਧਰ ਕੈਮਰਾ ਕਰੋ ਜਰਾ, ਆਹ ਦੇਖੋ, ਆਹ ਸਾਰਾ ਉਹ ਚੈਂਬਰ ਹੈ, ਇਹਨਾਂ ਨੂੰ ਸਦੀਆਂ ਬੀਤ ਗਈਆਂ ਇੱਥੇ ਮ- ਅ, ਕਬਜ਼ਾ ਕੀਤਿਆਂ ਨੂੰ।
ਚੱਕਿਆ ਜੀ ਅੱਜ ਚੱਕਿਆ, ਅੱਜ ਚੱਕਵਾਇਆ।
ਗਲੀ 'ਚ ਕੋਈ ਵੜ ਨਹੀਂ ਸਕਦਾ, ਜਦ ਕਿ ਗਲੀ ਇੰਨੀ ਵਧੀਆ ਵਾ ਕਿ ਪੂਰੀ ਗੱਡੀ ਆਉਂਦੀ। ਮੈਂ ਇਹ ਸੋਚ ਕੇ ਆਹ ਆਪਣੀ ਬਿਲਡਿੰਗ ਬਣਾਈ, ਪਰ ਮੈਂ ਛੱਡ ਕੇ ਮਜਬੂਰੀ ਆਪਣੇ ਪੁਰਾਣੇ ਕੋਠੀ ਚੱਲਾਂ। ਮੈਂ ਮੁਹੱਲਾ ਛੱਡ ਕੇ ਜਾ ਰਿਹਾ ਸਿਰਫ ਇਸ ਵਜ੍ਹਾ ਕਰਕੇ, ਨਹੀਂ ਤੇ ਮੁਹੱਲਾ ਛੱਡਣ ਨੂੰ ਕੋਈ ਮੇਰਾ ਮਨ ਨਹੀਂ ਆ। ਬਹੁਤ ਵਧੀਆ ਮੁਹੱਲਾ, ਸਾਰੇ ਕੋਆਪਰੇਟਿਵ ਆ। ਮੇਰੀ ਨਾਲ ਹੀ ਸ਼ਾਪ ਆ। ਮੈਂ ਕਿਹਾ ਸੀ ਕਿ ਨੀਅਰ ਬਾਈ ਹੋਊਗਾ, ਚਲੋ ਵਾਕਿੰਗ ਡਿਸਟੈਂਸ ਹੈ, ਬੰਦਾ ਆ ਜਾ ਜਾਂਦਾ, ਲੇਕਿਨ ਇੰਨਾ ਪੈਸਾ ਲਾ ਕੇ ਮੈਂ ਮਜਬੂਰੀ 'ਚ ਛੱਡ ਕੇ ਜਾ ਰਿਹਾ ਇੱਥੋਂ ਮੁਹੱਲਾ। ਮੁਹੱਲੇ ਵਾਲਿਆਂ ਨੂੰ ਵੀ ਪਤਾ ਇਸ ਗੱਲ ਦਾ। ਸਿਰਫ ਇਹ ਪ੍ਰੋਬਲਮ ਕਰਕੇ ਮੈਂ ਇੱਥੇ ਰਹਿਣਾ ਨਹੀਂ ਚਾਹੁੰਦਾ। ਗੰਦਗੀ 'ਚ ਕੋਈ ਵੀ ਨਹੀਂ ਰਹਿ ਸਕਦਾ, ਤੁਸੀਂ ਵੀ ਨਹੀਂ ਰਹਿ ਸਕਦੇ, ਕਿਉਂਕਿ ਮੇਅਰ ਆ ਜਾਂ ਐਮ ਸੀ ਸਾਹਿਬ ਆ, ਕੋਈ ਬੰਦਾ, ਸਭ ਤੋਂ ਪਹਿਲਾਂ ਜਿਹੜੀ ਸਾਡੀ ਜ਼ਰੂਰਤ ਆ ਸਫਾਈ, ਤੇ ਇਸ ਤੋਂ ਗੰਦ ਮੇਰੇ ਖਿਆਲ ਜੇ ਇਹ ਹੈਗਾ heart of city, centre of city, ਔਰ ਸਭ ਤੋਂ ਮੈਂ ਕਹਿੰਦਾ ਬੈਡ ਏਰੀਆ ਜਿਹੜਾ ਨਾ ਉਹ ਸਾਡਾ ਇਹ ਮੁਹੱਲਾ। ਜੇ ਕਹਿ ਲਓ ਤੁਸੀਂ ਮਤਲਬ ਕਿ ਜਿੰਨੀ ਗੰਦਗੀ ਆ, ਮੱਛਰ ਦੇਖੋ ਕਿੱਦਾਂ ਕਿੰਨੀ ਗੰਦਗੀ ਆ, ਇੰਨੀ ਖੁੱਲੀ ਗਲੀ ਦੇ ਵਿੱਚ ਗੱਡੀ ਸਿੱਧੀ ਜਾਂਦੀ ਆ, ਤੁਸੀਂ ਸਕੂਟਰ ਲੈ ਕੇ ਵੀ ਨਹੀਂ ਆ ਸਕਦੇ, ਜੋ ਹਾਲਾਤ ਆ।
ਜੇ ਜਲਦੀ ਪੂਰਾ ਨਾ ਕੀਤਾ ਗਿਆ ਇਸ ਕੰਮ ਨੂੰ, ਅ, ਹੋਰ ਪੈਂਡਿੰਗ ਅੱਗੇ ਪਾਇਆ ਗਿਆ ਤਾਂ ਕੀ ਅੱਗੇ?
ਅਸੀਂ ਕਮੇਟੀ ਧਰਨੇ ਦੇਵਾਂਗੇ ਹੋਰ।
ਆਪਾਂ ਫਿਰ ਕਮੇਟੀ ਜੀ ਜਾ ਕੇ ਧਰਨਾ ਦੇਵਾਂਗੇ ਜੀ। ਆਪਾਂ ਤਾਂ ਇਹੀ ਕਹਿ ਸਕਦੇ ਹਾਂ, ਆਪਾਂ ਦੇ ਨਾਲ ਸਾਰੇ ਜਣੇ ਬੈਠੇ ਆ। ਸਭ ਤੋਂ ਪਹਿਲੇ ਤਾਂ ਆਪਾਂ ਗੋਰਾ ਗੇਟ ਹੀ ਬਲੌਕ ਕਰ ਦਿਆਂਗੇ ਜੀ। ਆਪਾਂ ਸਾਰੇ ਜਣੇ ਉੱਥੇ ਬੈਠਾਂਗੇ ਜੀ। ਸਾਡੇ ਪ੍ਰਸ਼ਾਸਨਿਕ ਹੱਲ ਨਹੀਂ ਹੱਲ ਕਰਦੇ ਪਏ, ਬੜੀ ਵਾਰੀ ਕਹਿ ਦਿੱਤਾ, ਸਾਡੇ ਅੱਗੇ ਬੇਨਤੀ ਆ, ਰਿਕੁਐਸਟ ਕਰਦੇ ਪਏ ਆ, ਹੱਥ ਜੋੜ ਕੇ ਸਾਨੂੰ ਰਿਕੁਐਸਟ ਕਰ ਰਹੇ ਆ ਕਿ ਪਲੀਜ਼ ਸਾਡੇ ਬੱਚਿਆਂ ਦਾ, ਸਾਡੇ ਬਜ਼ੁਰਗਾਂ ਦਾ ਧਿਆਨ ਰੱਖਦੇ ਹੋਏ ਇਹਦਾ ਕੰਮ ਨੂੰ ਜਲਦੀ ਤੋਂ ਜਲਦੀ ਕਰਵਾ ਦਿੱਤਾ ਜਾਵੇ। ਬਸ ਇਹੀ ਮੇਅਰ ਸਾਹਿਬ ਨੂੰ ਵੀ ਕਹਿ ਰਹੇ ਆ, ਇਹੀ ਆਪਾਂ ਐਮਸੀ ਸਾਹਿਬ ਨੂੰ ਵੀ ਕਹਿ ਰਹੇ ਆ। ਐਮਸੀ ਸਾਹਿਬ ਨੂੰ ਪਤਾ ਹੋਣਾ ਚਾਹੀਦਾ ਕਿ ਆਪਾਂ ਕਿ- ਕਿਹੜੇ ਟਾਈਮ ਤੇ ਆ। ਹੁਣ ਆਪਾਂ ਕਦੀ ਨਹੀਂ ਕਿਹਾ, ਆਪਾਂ ਆਪਣੇ ਆਪ ਨੂੰ ਹੀ ਕਹਿੰਦੇ ਆ। ਜਦੋਂ ਆਪਾਂ ਐਮਸੀ ਸਾਹਿਬ ਨੂੰ ਮੈਸੇਜ ਪਾਈਦਾ, ਮੈਸੇਜ ਦਾ ਜਵਾਬ ਆਂਦਾ, ਓਕੇ ਆ, ਕਰ ਦਿੱਤਾ, ਭੇਜ ਦਾਂਗੇ ਜੀ। ਲੇਕਿਨ ਉਹ ਸਰ ਸਾਨੂੰ ਦਿਖੇ ਤਾਂ ਸਹੀ ਤਾਂ ਕੁਝ ਹੋ ਰਿਹਾ ਯਾਰ ਕੰਮ। ਤੁਸੀਂ ਸੋਚੋ ਕਿ ਸਾਡਾ ਕੰਮ ਆਪਾਂ ਕਿਹਨੂੰ ਕਹਿਣਾ? ਆਪਾਂ ਕੋਈ ਆਪਾਂ ਦੇ ਲਈ ਸਭ ਤੋਂ ਪਹਿਲੇ ਐਮਸੀ ਸਾਹਿਬ ਆ, ਐਮਸੀ ਤੋਂ ਸਭ ਤੋਂ ਬਾਅਦ ਮੇਅਰ ਸਾਹਿਬ ਆ, ਮੇਅਰ ਸਾਹਿਬ ਤੋਂ ਬਾਅਦ ਸਾਡੇ ਕਮਿਸ਼ਨਰ ਸਾਹਿਬ ਆ। ਜੇ ਉਹ ਤਿੰਨੇ ਹੀ ਨਹੀਂ ਸੁਣਨਗੇ, ਆਪਾਂ ਫਿਰ ਜਿੰਪਾ ਸਾਹਿਬ ਕੋਲ ਜਾਈਏ। ਸਰ, ਜਿੰਪਾ ਸਾਹਿਬ ਸਾਡੇ ਉਹਦੇ ਵੀ ਇੰਨੇ ਵਧੀਆ ਬੰਦੇ ਆ, ਉਹਨਾਂ ਦੀ ਹਰ ਚੀਜ਼ ਦੀ ਆਪਾਂ ਕਦਰ ਕਰਦੇ ਆ, ਕਵ- ਹਰ ਕੰਮ ਦੇ ਉਹਦਾ ਟਾਈਮ ਦਾ ਆਪਾਂ ਉਹਨਾਂ ਦਾ ਕਦਰ ਕਰਦੇ ਆ। ਕੀ ਆਪਾਂ ਛੋਟੀ ਜੀ ਗੱਲ ਲਈ ਆਪਾਂ ਐਮਐਲਏ ਕੋਲ ਜਾਈਏ? ਇਹ ਗਲੀ ਦੀ ਸਮੱਸਿਆ ਜਿਹੜੀ ਹੈਗੀ, ਐਮਸੀ ਸਾਹਿਬ ਨੇ ਹੀ ਠੀਕ ਕਰਨੀ ਆ। ਆਪਾਂ ਤਾਂ ਇਹੀ ਕਹਾਂਗੇ ਕਿ ਐਮਸੀ ਸਾਹਿਬ ਦੀ ਜ਼ਿੰਮੇਵਾਰੀ ਆ ਇਹਨੂੰ ਠੀਕ ਕਰਵਾਉਣਾ।
ਪਰ ਐਮਐਲਏ ਸਾਹਿਬ ਨੂੰ ਐਮਐਲਏ ਸਾਹਿਬ ਨੂੰ ਵੀ ਚਾਹੀਦਾ ਕਿ ਆਪਣਾ ਦੇਖਣ, ਉਹਨਾਂ ਨੂੰ ਸਾਰੀ ਇਨਫੋਰਮੇਸ਼ਨ ਕਮੇਟੀ ਦੀ ਹੁੰਦੀ ਹੈ, ਜਿਹੜੀਆਂ ਵੀ ਆਪਾਂ ਸ਼ਿਕਾਇਤਾਂ ਕਰਦੇ ਹਾਂ। ਜਿੰਪਾ ਸਾਹਿਬ ਨੂੰ ਵੀ ਚਾਹੀਦਾ ਕਿ ਆਪਣੇ ਐਮਸੀ ਸਾਹਿਬ ਨੂੰ ਕਹਿਣ, ਕਮਿਸ਼ਨਰ ਸਾਹਿਬ ਨੂੰ ਕਹਿਣ। ਮੇਅਰ ਸਾਹਿਬ ਨੂੰ ਮੈਂ ਭੇਜੀਆਂ ਵੀਡੀਓ ਬਣਾ ਕੇ, ਉਹਨਾਂ ਦਾ ਜਵਾਬ ਆਇਆ ਕੋਈ ਨਹੀਂ, ਜਲਦ ਤੋਂ ਜਲਦ ਕਰ ਦਿੰਦੇ ਆ। ਪਰ ਉਹ ਤੁਹਾਨੂੰ ਪਤਾ ਹੀ ਹੈ, ਜਿੱਦਾਂ ਵੀ ਇਹ ਕਹਿ ਦਿੰਦੇ ਆ, ਬਸ ਉਹ ਕੰਮ ਹੁੰਦਾ ਨਹੀਂ। ਕੰਮ ਚੱਲਦਾ ਚੱਲਦਾ ਮਹੀਨਾ ਹੋ ਗਿਆ, ਇਹਨੂੰ ਹਲੇ ਪਤਾ ਨਹੀਂ ਕਿੰਨੇ ਕੁ ਮਹੀਨੇ ਲੱਗਣੇ। ਉੱਤੋਂ ਬਾਰਿਸ਼ਾਂ ਆ ਜਾਣੀਆਂ, ਚਿੱਕੜ ਹੋਏ ਨੇ, ਬੱਚੇ ਡਿੱਗਣਗੇ, ਕਿਸੇ ਨੂੰ ਸੱਟ ਲੱਗੇਗੀ, ਉਹਦਾ ਕੀ ਪ੍ਰੋਬਲਮ ਹੈ?
ਇਸ ਸਾਰੇ ਮਾਮਲੇ ਸੰਬੰਧੀ ਜਦੋਂ ਵਾਰਡ ਦੇ ਐਮਸੀ ਸ਼੍ਰੀ ਵਿਜੇ ਕੁਮਾਰ ਨਾਲ ਫੋਨ ਰਾਹੀਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹ ਦਰਸ਼ਨਾਂ ਲਈ ਅਯੋਧਿਆ ਗਏ ਹੋਏ ਹਨ ਤੇ ਹੁਣ ਇੰਜ ਲੱਗਦਾ ਕਿ ਜਿਵੇਂ ਉਹ ਵਿਕਾਸ ਦੇ ਲਈ ਅਯੋਧਿਆ ਵਿਖੇ ਅਰਦਾਸ ਕਰਨਗੇ, ਜਿਸ ਨਾਲ ਵਾਰਡ ਦਾ ਵਿਕਾਸ ਹੋ ਜਾਵੇਗਾ। GBC UPDATE ਦੇ ਲਈ ਹੁਸ਼ਿਆਰਪੁਰ ਤੋਂ ਨਵਨੀਤ ਸਿੰਘ ਚੀਮਾ ਦੀ ਰਿਪੋਰਟ।